ਲੁਧਿਆਣਾ ਸਿੰਗਲਾ ਇੰਕਲੇਵ ਮਾਂ ਬੰਗਲਾਮੁਖੀ ਧਾਮ ਦੇ ਵਿੱਚ ਮੌਜੂਦ ਹੈਗੇ ਆ। ਅੱਜ ਤੁਹਾਨੂੰ ਇਸ ਮੰਦਿਰ ਦਾ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਦੱਸ ਦਈਏ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਧਾਮ ਜਿਹੜਾ ਵਾ ਸਥਾਪਿਤ ਕੀਤਾ ਗਿਆ ਸੀ। ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਮਾਂ ਬੰਗਲਾਮੁਖੀ ਅ, ਮਾਂ ਦਾ ਜੋ ਸਰੂਪ ਹੈਗਾ ਵਾ, ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਖਿਰ ਕੀ ਇਤਿਹਾਸ ਹੈਗਾ ਵਾ, ਪੂਰੀ ਜਾਣਕਾਰੀ ਲਵਾਂਗੇ। ਅ, ਸਾਡੇ ਨਾਲ ਜਿਹੜੇ ਟਰਸਟ ਜਿਹੜੇ ਮੈਂਬਰ ਨੇ, ਜੋ ਸੇਵਕ ਨੇ, ਇੱਥੇ ਮੌਜੂਦ ਹੈਗੇ ਨੇ, ਸੋ ਗੱਲਬਾਤ ਕਰ ਲੈਂਦੇ ਆ। ਸਰ, ਮਾਂ ਬੰਗਲਾਮੁਖੀ ਮੰਦਿਰ ਦਾ ਕੀ ਇਤਿਹਾਸ ਹੈਗਾ ਵਾ? ਅ, ਜਿਵੇਂ ਕਿ ਮੈਂ ਦੱਸਿਆ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਮੰਦਿਰ ਦੀ ਸਥਾਪਨਾ ਕੀਤੀ ਗਈ ਸੀ, ਪੂਰਾ ਇਤਿਹਾਸ ਬਾਰੇ ਥੋੜਾ ਜਾਣਕਾਰੀ ਦੇ ਦਿਓ।
ਸਰ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹ ਮੰਦਿਰ ਦੀ ਜਿਹੜੀ ਕਾਮਨਾ ਸੀਗੀ, ਇੱਥੇ ਰਿਸਪੈਕਟਡ ਛਤਵਾਲ ਫੈਮਿਲੀ ਔਰ ਮਹੰਤ ਪ੍ਰਵੀਨ ਚੌਧਰੀ ਦੇ ਮਨ ਚ ਆਇਆ ਸੀ ਕਿ ਇੱਥੇ ਇੱਕ ਮਾਂ ਬਗਲਾਮੁਖੀ ਦਾ ਮੰਦਿਰ ਬਣਾਇਆ ਜਾਵੇ। ਔਰ ਜਦੋਂ ਇਹ ਸਥਾਪਨਾ ਕੀਤੀ, ਸਭ ਤੋਂ ਵੱਡਾ ਯੋਗਦਾਨ ਛਤਵਾਲ ਫੈਮਿਲੀ ਜੀ ਦਾ ਹੈ। ਸਭ ਤੋਂ ਪਹਿਲੇ ਜਗ੍ਹਾ ਉਹਨਾਂ ਨੇ ਇਹਨਾਂ ਨੂੰ ਧਾਮ ਨੂੰ ਡੋਨੇਟ ਕੀਤੀ। ਉਹ ਤੋਂ ਬਾਅਦ ਮਹੰਤ ਪ੍ਰਵੀਨ ਚੌਧਰੀ ਜੀ ਨੇ ਸਾਰੀ ਮਿਹਨਤ ਔਰ ਮਿਸਿਸ ਛਤਵਾਲ ਜੀ ਨੇ ਮਿਹਨਤ ਕਰਕੇ ਇੱਥੇ ਮੂਰਤੀਆਂ ਸਥਾਪਨਾ ਜਿਹੜੀਆਂ ਕਰਾਈਆਂ। ਮੂਰਤੀਆਂ ਸਪੈਸ਼ਲ ਇਹ ਜੈਪੁਰ ਤੋਂ ਬਣਾਈਆਂ ਗਈਆਂ। ਇਹਦੇ ਵਿੱਚ ਕੁਝ ਸਹਿਯੋਗ ਹੈ, ਕੁਝ ਡਿਪਾਰਟਮੈਂਟਲ ਸਹਿਯੋਗ ਰਿਹਾ ਇਹਨਾਂ ਨੂੰ। ਔਰ ਉਹਦੇ 'ਚ ਔਰ ਕਮਲ ਦੇ ਫੁੱਲ ਤੇ ਮਾਂ ਵਿਰਾਜਮਾਨ ਹੈ, ਜਿਹੜੀ ਕਿਤੇ ਵੀ ਕਮਲ ਦੇ ਫੁੱਲ ਤੇ ਵਿਰਾਜਮਾਨ ਨਹੀਂ ਹੈ। ਇਸੇ ਦਰਬਾਰ ਤੇ ਹੀ ਇੱਥੇ ਜਿਹੜੀ ਮਾਤਾ ਦਾ ਜਿਹੜਾ ਸਰੂਪ ਹੈ, ਜਦੋਂ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ, ਇਸ ਤੋਂ ਬਾਅਦ ਧੀਰੇ ਧੀਰੇ ਮੰਦਰ ਦਾ ਵਿਸਤਾਰ ਹੁੰਦਾ ਰਿਹਾ ਹੈ। ਇਹ ਕੁਝ ਸਿਰਫ ਪੰਜ ਛੇ ਮਤਲਬ ਸੱਜਣਾਂ ਨੇ, ਸਾਰੇ ਸੇਵਾਦਾਰਾਂ ਨੇ ਸ਼ੁਰੂ ਕੀਤਾ ਸੀ ਔਰ ਅੱਜ ਤੁਹਾਨੂੰ ਪਤਾ ਹੈ ਇਹ ਅਖੰਡ ਦੋ ਹਜ਼ਾਰ ਸੋਲਾਂ ਘੰਟੇ ਦਾ ਜਿਹੜਾ ਜਾਪ ਚੱਲ ਰਿਹਾ ਹੈ। ਲੱਖਾਂ ਦੀ ਤਾਦਾਦ ਨਾਲ ਦੁਨੀਆ ਆ ਰਹੀ ਹੈ ਔਰ ਹਰ ਸਾਲ ਡੇ ਬਾਈ ਡੇ ਇਹ ਵਧ ਹੀ ਰਿਹਾ ਔਰ ਦਿਨ ਰਾਤ ਇਹ ਯੱਗ ਚੱਲ ਰਿਹਾ ਔਰ ਪੂਰਾ ਦਸ ਦਿਨਾਂ ਦਾ ਪੂਰਾ ਸਿਸਟਮਾਈਜ਼ ਹੈਗਾ। ਸੇਵਾਦਾਰ ਤਿੰਨ ਸੌ ਸੇਵਾਦਾਰ ਪਰਿਵਾਰ ਇਸ ਧਾਮ ਨਾਲ ਜੁੜੇ ਹੈ। ਕੋਈ ਪੇਡ ਨਹੀਂ ਹੈ, ਸਾਰੇ ਬਿਜ਼ਨਸਮੈਨ ਹੈ, ਕੋਈ ਆਈਏਐਸ ਹੈ, ਕੋਈ ਆਈਪੀਐਸ ਹੈ, ਕੋਈ ਐਮਐਲਏ ਹੈ, ਕੋਈ ਕਾਉਂਸਲਰ ਹੈ। ਹਰ ਬੰਦਾ ਆਪਣੀ ਡਿਊਟੀ ਦੇ ਰਿਹਾ, ਨਿਸ਼ਠਾ ਨਿਸ਼ਠਾ ਪੂਰਵਕ ਨਾਲ ਦੇ ਰਿਹਾ। ਉਹ ਦਿਨ ਰਾਤ ਜਿੱਦਾਂ ਜਿੱਦਾਂ ਯੱਗ ਚੱਲ ਰਿਹਾ, ਦਿਨ ਰਾਤ ਲਾਈਨ ਲੱਗੀ ਹੈ, ਕੋਈ ਵਿੱਚ ਬ੍ਰੇਕਅਪ ਨਹੀਂ ਹੈ ਔਰ ਲੰਗਰ ਅਟੂਟ ਚੱਲ ਰਿਹਾ ਹੈਗਾ। ਔਰ ਇੱਥੇ ਧਾਮ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹ ਜਿਹੜਾ ਯੱਗ ਹੈ, ਇਹ ਸਿਰਫ ਸਾਲ 'ਚ ਇੱਕ ਵਾਰੀ ਨਹੀਂ ਹੁੰਦਾ। ਕਈ ਲੋਕਾਂ ਨੂੰ ਇਸ ਬਾਰੇ ਨਹੀਂ ਪਤਾ, ਇਹ ਹਰ ਵੀਰਵਾਰ ਸ਼ਾਮੀ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ ਹੁੰਦਾ ਹੈ। ਔਰ ਇਸ ਧਾਮ ਦੇ ਵਿੱਚ ਇੱਕ ਹਵਨ ਕੁੰਡ ਬਣਿਆ ਹੈ, ਜਿੱਥੇ ਕਿਸੇ ਤਰ੍ਹਾਂ ਦੀ ਵੀ ਕਿਸੇ ਤਰ੍ਹਾਂ ਦੀ ਕੋਈ ਫਿਜ਼ੀਕਲ ਪ੍ਰੋਬਲਮ, ਕੋਈ ਮੈਂਟਲੀ ਪ੍ਰੋਬਲਮ, ਕੋਈ ਬਿਜ਼ਨਸ ਦੀ, ਕੋਈ ਤਨ ਦੀ ਜਾਂ ਵਪਾਰ ਦੀ ਜਾਂ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ, ਕੋਈ ਗ੍ਰਹਿ ਕਲੇਸ਼ ਦਾ ਕਿਸੇ ਦਾ ਵੀ ਹੋਵੇ, ਇੱਥੇ ਜਿਹੜਾ ਹਵਨ ਕੁੰਡ ਬਣਿਆ, ਉੱਥੇ ਇੱਕ ਹਵਨ ਕੁੰਡ ਦੇ ਵਿੱਚ ਨਾਰੀਅਲ ਐਂਟੀ ਕਲੌਕ ਲੱਗਦਾ ਹੈ। ਇਕੱਤੀ ਵਾਰੀ ਨਾਰੀਅਲ ਐਂਟੀ ਕਲੌਕ ਲਗਾ ਕੇ ਇੱਥੇ ਮਹਿਮਾ ਹੈ ਇਸ ਧਾਮ ਦੀ ਕਿ ਪੰਜ ਵੀਰਵਾਰ ਲਗਾਇਆ ਜਾਵੇ ਤੇ ਉੱਥੇ ਸ਼ੋਰਿਟੀ ਹੈ ਕਿ ਨੜਿੰਨਵੇਂ ਪਰਸੈਂਟ ਸੌ ਪਰਸੈਂਟ ਕੰਮ ਹੁੰਦੇ ਹੈ। ਬਾਕੀ ਆਪਣਾ ਵਿਸ਼ਵਾਸ ਹੈ ਜੀ, ਜਿੱਦਾਂ ਦਾ ਵਿਸ਼ਵਾਸ ਉੱਦਾਂ ਦਾ ਰਿਜ਼ਲਟ ਹੈ ਜੀ। ਔਰ ਇਸ ਧਾਮ ਤੇ ਦਿਨ ਬ ਦਿਨ ਸੰਗਤ ਵੱਧ ਹੀ ਰਹੀ ਹੈ, ਕੋਈ ਇੱਦਾਂ ਦਾ ਕੋਈ ਗੱਲ ਨਹੀਂ। ਔਰ ਜੋ ਇਸ ਧਾਮ ਦਾ ਸਿਸਟਮ ਹੈ ਜਾਂ ਡਿਸਿਪਲਨ ਹੈ, ਉਹ ਸ਼ਾਇਦ ਹੀ ਮੈਨੂੰ ਲੱਗਦਾ ਤੁਹਾਨੂੰ ਕਿਤੇ ਇਹ ਹਿੰਦੁਸਤਾਨ ਦੇ ਇਤਿਹਾਸ ਤੇ ਮਿਲਿਆ ਜਾਵੇ। ਇੰਨੀ ਸੰਗਤ ਨੂੰ ਕੰਟਰੋਲ ਕਰਨ ਲਈ ਔਰ ਡਿਸਿਪਲਨ ਕਰਨ ਲਈ ਇਹ ਬਹੁਤ ਵੱਡਾ ਯੋਗਦਾਨ ਹੈ ਸਾਡੇ ਕੁਝ ਆਈਏਐਸ ਜਾਂ ਆਈਪੀਐਸ ਅਫਸਰਸ ਦਾ, ਮਿਸਟਰ ਮਿਸਿਸ ਛਤਵਾਲ ਦਾ ਔਰ ਆਪਣੇ ਮਹੰਤ ਪ੍ਰਵੀਨ ਜੀ ਦਾ।
ਇਹਨਾਂ ਨਾਲ ਜਿਹੜੀ ਟੀਮ ਹੈ, ਸਾਰੇ ਪਰਿਵਾਰ ਹੈ, ਉਹ ਸਾਰਾ ਦਿਨ ਰਾਤ, ਮਤਲਬ ਯੱਗ ਤੋਂ ਸ਼ੁਰੂ ਹੋਣ ਤੋਂ ਤਿੰਨ ਮਹੀਨੇ ਪਹਿਲੋਂ ਸਾਰੇ ਬੰਦੇ ਆਪਣਾ ਕਾਰੋਬਾਰ ਛੱਡ ਕੇ ਇਸ ਧਾਮ ਦੇ ਨਾਲ ਜੁੜੇ। ਜਿੰਨੀ ਐਡ ਔਰ ਜਿੰਨੀ ਇਨਵੀਟੇਸ਼ਨ ਦਿੱਤੇ ਗਏ, ਜਗ੍ਹਾ ਜਗ੍ਹਾ ਜਾ ਕੇ ਸਾਰੇ ਸੰਤ ਸਮਾਜ ਨੂੰ, ਸਾਰੇ ਸ਼ਖਸੀਅਤਾਂ ਨੂੰ, ਸਾਰੇ ਉਹ ਵਨ ਬਾਈ ਵਨ ਇੱਥੇ ਆ ਹੀ ਰਹੇ।
ਤਾਂ ਕਿੰਨਾ ਕੁ ਸ਼ਰਧਾਲੂ ਜਿਹੜਾ ਵਾ ਹਰ ਸਾਲ ਇੱਥੇ ਆਉਂਦਾ ਵਾ ਜਦੋਂ ਹਵਨ ਕੁੰਡ ਹੁੰਦਾ ਵਾ? ਮੈਂ ਪਿਛਲੀ ਗੱਲ ਕੀਤੀ ਸੀ ਮਹੰਤ ਜੀ ਨਾਲ, ਉਹ ਕਹਿੰਦੇ ਸੀ ਕਿ ਪਿਛਲੇ ਸਾਲ ਜਦੋਂ ਹਵਨ ਜੱਗ ਕੀਤਾ ਗਿਆ ਸੀ ਉਦੋਂ ਨੌ ਲੱਖ ਦੇ ਕਰੀਬ ਸ਼ਰਧਾਲੂ ਪਹੁੰਚਿਆ ਸੀ। ਤਾਂ ਇਸ ਵਾਰ ਲੱਗਦਾ ਕਿ ਗਿਣਤੀ ਵਧੇਗੀ ਕਿਉਂਕਿ ਟਾਈਮ ਪੀਰੀਅਡ ਵੀ ਵਧਾਇਆ ਗਿਆ ਵਾ?
ਇੱਦਾਂ ਨਾ ਜੀ, ਪਿਛਲੇ ਸਾਲ ਸਾਨੂੰ ਜਿਹੜੀ ਕਾਊਂਟਿੰਗ ਹੀ ਨਹੀਂ ਜਾਂਦੀ ਨਾ, ਅਸੀਂ ਇੱਕ ਸੁਰੱਖਿਆ ਕਵਚ ਬੰਨ੍ਹਦੇ ਹਰ ਸ਼ਰਧਾਲੂ ਦੇ ਹੱਥ ਤੇ। ਪਿਛਲੇ ਸਾਲ ਸਾਡਾ ਜੋ ਮਹੰਤ ਪ੍ਰਵੀਨ ਜੀ ਨੇ ਕਿਹਾ ਬਿਲਕੁਲ ਸਹੀ ਹੈ ਕਿ ਨੌ ਲੱਖ ਸੁਰੱਖਿਆ ਕਵਚ ਲੱਗਾ ਹੈ। ਸਾਡੀ ਕਾਊਂਟਿੰਗ ਤਾਂ ਉੱਥੇ ਹੀ ਹੁੰਦੀ, ਅਸੀਂ ਹੋਰ ਕੋਈ ਚੀਜ਼ ਤੇ ਲਗਾਈ ਨਹੀਂ ਹੋਈ। ਔਰ ਇਸ ਵਾਰੀ ਉਮੀਦ ਹੈ ਕਿ ਸਾਨੂੰ ਪੰਦਰਾਂ ਲੱਖ ਪਲੱਸ ਸ਼ਰਧਾਲੂ ਆਉਣ ਦੀ, ਔਰ ਲੱਗ ਵੀ ਰਿਹਾ। ਅੱਜ ਹਜੇ ਤੀਸਰਾ ਦਿਨ ਹੈ ਔਰ ਇੰਨੀ ਸੰਗਤ ਹੈ, ਕੁਛ ਕਹਿਣ ਦੀ ਹੱਦ ਨਹੀਂ।
ਜਿਸ ਤਰ੍ਹਾਂ ਦੋ ਸੌ ਸੋਲਾਂ ਘੰਟੇ ਅਖੰਡ ਮਹਾਜਗ ਚੱਲਣਾ ਵਾ, ਤੇ ਦੋ ਸੌ ਸੋਲਾਂ ਘੰਟੇ ਲਾਈਨ ਟੁੱਟਦੀ ਹੈ ਕਿ ਨਹੀਂ ਟੁੱਟਦੀ?
ਨਹੀਂ, ਲਾਈਨ ਨਹੀਂ ਟੁੱਟਦੀ ਜੇ, ਜੋ ਥੋੜਾ ਬਹੁਤ ਪੰਦਰਾਂ ਵੀਹ ਮਿੰਟ ਲਈ ਰਿਲੈਕਸ ਹੁੰਦਾ ਵੀ ਹੈ, ਲੇਕਿਨ ਉਹ ਗਿਣਿਆ ਨਹੀਂ ਜਾਂਦਾ। ਸਵੇਰੇ ਲੋਕੀ ਸ਼ੁਰੂ ਹੋ ਜਾਂਦੇ ਜੀ ਇੱਥੇ ਆਣੇ ਔਰ ਦਿਨ ਰਾਤ ਜੱਗ ਚੱਲਦਾ, ਦਿਨ ਰਾਤ।
ਮੰਦਰ ਦੇ ਇਤਿਹਾਸ ਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਜਦੋਂ ਇਹ ਮੰਦਿਰ ਬਣਾਇਆ ਗਿਆ ਸੀ ਉਦੋਂ ਕਿੰਨੀ ਜਗ੍ਹਾ ਤੇ ਮੰਦਿਰ ਸੀਗਾ ਤੇ ਅੱਜ ਇਹ ਕਿੰਨੀ ਜਗ੍ਹਾ 'ਤੇ ਮੰਦਿਰ ਜਿਹੜਾ ਫੈਲ ਚੁੱਕਾ?
ਸਰ ਅਪਰੋਕਸੀਮੇਟਲੀ ਉਦੋਂ ਬਾਰਾਂ ਸੌ ਗਜ ਜਗ੍ਹਾ ਸੀਗੀ ਜੀ, ਹੁਣ ਆਲਮੋਸਟ ਇਹ ਏਕੜ ਤੋਂ ਪਲੱਸ ਹੈ। ਔਰ ਬਾਕੀ ਵੀ ਕੰਸਟਰਕਸ਼ਨ ਹੌਲੀ ਹੌਲੀ ਧੀਰੇ ਧੀਰੇ ਜਿੱਦਾਂ ਜਿੱਦਾਂ ਸ਼ਰਧਾਲੂ ਕੁਛ ਨਾ ਕੁਛ ਯੋਗਦਾਨ ਪਾਈ ਜਾਂਦੇ ਮੰਦਿਰ ਵਿੱਚ, ਤਾਂ ਉਸ ਹਿਸਾਬ ਨਾਲ ਅੱਗੇ ਡਿਵੈਲਪਮੈਂਟ ਹੋ ਹੀ ਰਹੀ ਹੈ। ਔਰ ਆਉਣ ਵਾਲੇ ਟਾਈਮ 'ਚ ਜਗ੍ਹਾ ਘੱਟ ਹੀ ਰਹੀ ਹੈ, ਵੱਧ ਨਹੀਂ ਰਹੀ। ਤੁਸੀਂ ਵੀ
ਮੰਦਰ ਵੱਲੋਂ ਹੋਰ ਵੀ ਕੋਈ ਉਪਰਾਲੇ ਕੀਤੇ ਜਾ ਰਹੇ ਨੇ ਖਾਸ?
ਹਾਂਜੀ, ਮੰਦਿਰ ਵੱਲੋਂ ਜੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਔਰ ਸਾਡੇ ਮਿਸਿਸ ਚਤਵਾਲ ਔਰ ਮਹੰਤ ਜੀ ਦਾ ਸਿਸਟਮ ਹੈ ਕਿ ਦੋ ਸੌ ਸੋਲਾਂ ਘੰਟੇ 'ਚ ਕੋਸ਼ਿਸ਼ ਹੈ ਕਿ ਇਕਵੰਜਾ ਸੌ ਬੋਤਲ ਰਕਤਦਾਨ ਦਿੱਤੀ ਜਾਵੇ। ਉਹ ਵੀ ਇੱਕ ਰਕਤਦਾਨ ਵੀ ਇੱਕ ਆਹੂਤੀ ਹੀ ਗਿਣੀ ਜਾਂਦੀ ਹੈ। ਔਰ ਇੱਕ ਵਾਰੀ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਏਗਾ ਜਿਹੜਾ ਪੀਜੀਆਈ, ਜਿਹੜਾ ਚੰਡੀਗੜ੍ਹ ਹਸਪੀਟਲ ਹੈ, ਇੱਕ ਦਿਨ ਲਈ ਲੁਧਿਆਣੇ ਆ ਰਿਹਾ ਸਿਰਫ ਇਸੇ ਬਲੱਡ ਡੋਨੇਸ਼ਨ ਕੈਂਪ ਲਈ। ਬਾਕੀ ਲੁਧਿਆਣੇ ਜਿਹੜੇ ਸਤਾਰਾਂ ਜਾਂ ਉੱਨੀ ਹਸਪੀਟਲ ਹੈ, ਸਾਰੇ ਡਾਕਟਰ ਹੈ, ਹਰ ਬੰਦੇ ਦੀ ਇੱਥੇ ਫੈਸਿਲਿਟੀ ਹੈ, ਸਾਰੇ ਬੰਦੇ ਨੂੰ ਅਸੀਂ ਬਲੱਡ ਡੋਨੇਟ ਕਰਦੇ ਹੀ ਹੈ ਇੱਥੋਂ।
ਇੱਕ ਵਾਰ ਦੁਬਾਰਾ ਮੰਦਿਰ ਦਾ ਇਤਿਹਾਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣੂ ਕਰਾ ਦਿਓ ਸ਼ੋਰਟ ਦੇ ਵਿੱਚ।
ਦੋ ਹਜ਼ਾਰ ਚੌਦਾਂ ਤੋਂ ਸਥਾਪਨਾ ਹੋਈ ਸੀ ਜੀ। ਦੋ ਹਜ਼ਾਰ ਚੌਦਾਂ ਤੋਂ ਸਥਾਪਨਾ ਦੇ ਵਿੱਚ ਮਿਸਿਸ ਐਂਡ ਮਿਸਟਰ ਛਤਵਾਲ ਜੀ ਦਾ ਔਰ ਮਹੰਤ ਪ੍ਰਵੀਨ ਚੌਧਰੀ ਜੀ ਨੇ ਦੀ ਆਪਣਾ ਸਥਾਪਨਾ ਲਈ ਉਪਰਾਲਾ ਕੀਤਾ ਸੀ ਕਿ ਸਾਰੇ ਲੋਕ ਬਰਖੰਡੀ ਜਾਂਦੇ ਆ, ਕਈ ਨਹੀਂ ਵੀ ਜਾ ਸਕਦੇ, ਕਈ ਹਵਨ ਨਹੀਂ ਉੱਥੇ ਕਰਾ ਸਕਦੇ, ਤੇ ਇਹਨਾਂ ਨੇ ਇੱਥੋਂ ਸ਼ੁਰੂਆਤ ਕੀਤੀ। ਛੋਟਾ ਜਿਹਾ ਬੂਟਾ ਲਾਇਆ ਜਿਹੜਾ ਅੱਜ ਬਹੁਤ ਵੱਡਾ ਬਰਖਤ, ਤੁਹਾਨੂੰ ਪਤਾ ਬਰਗਦ ਦਾ ਬਰਖਤ ਹੁੰਦਾ ਨਾ ਜੀ, ਜਿਹਦੇ ਛਾਂ ਦੇ ਥੱਲੇ, ਮਾਤਾ ਦੀ ਛਾਂ ਦੇ ਥੱਲੇ ਸਾਰੇ ਬੰਦੇ ਆਨੰਦ ਲੈ ਰਹੇ ਆ, ਸਾਰੇ ਸੇਵਾਦਾਰ ਆਨੰਦ ਲੈ ਰਹੇ। ਨਹੀਂ ਤਾਂ ਲੁਧਿਆਣਾ ਤੋਂ ਨਹੀਂ ਤਾਂ ਇੰਨੀ ਦੂਰ ਆ ਕੇ ਵੀ ਵੀਰਵਾਰ ਤੁਸੀਂ ਕਿਸੇ ਦਿਨ ਆਓ, ਤੁਹਾਨੂੰ ਪਤਾ ਲੱਗੂ ਲੁਧਿਆਣਾ ਤੋਂ ਇੰਨੀ ਦੂਰ ਹੋਣ ਦੇ ਬਾਵਜੂਦ ਚਾਹੇ ਗਰਮੀ ਹੋਵੇ ਚਾਹੇ ਸਰਦੀ ਹੋਵੇ, ਅੰਦਾਜ਼ਾ ਢਾਈ ਤਿੰਨ ਹਜ਼ਾਰ, ਸਾਢੇ ਤਿੰਨ ਹਜ਼ਾਰ ਬੰਦਾ ਐਵਰੇਜ ਚਾਰ ਹਜ਼ਾਰ ਆਉਂਦਾ ਹੈ।
ਔਰ ਅਟੂਟ ਲੰਗਰ ਉਸ ਦਿਨ ਵੀ ਚੱਲਦਾ ਹੈ।
ਬਿਲਕੁਲ, ਇਹ ਤਸਵੀਰਾਂ ਜਿਵੇਂ ਕਿ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਮਾਂ ਬੰਗਲਾ ਮੁਖੀ ਧਾਮ ਦੇ ਵਿੱਚੋਂ, ਜੋ ਮੰਦਿਰ ਦਾ ਇਤਿਹਾਸ ਆ ਉਸ ਦੇ ਬਾਰੇ ਜਾਣੂ ਕਰਾ ਰਹੇ ਹਾਂ। ਦੋ ਹਜ਼ਾਰ ਚੌਦਾਂ ਦੇ ਵਿੱਚ ਸਥਾਪਨਾ ਕੀਤੀ ਗਈ ਸੀ, ਤੋਂ ਹਰ ਸਾਲ ਇਹ ਸਥਾਪਨਾ ਦਿਵਸ ਦੇ ਰੂਪ 'ਚ ਮਨਾਇਆ ਜਾਂਦਾ ਵਾ। ਅੱਜ ਵੀ ਜਿਹੜਾ ਵਾ ਦੋ ਸੌ ਸੋਲਾਂ ਘੰਟੇ ਦਾ ਅਖੰਡ ਮਹਾਜਗ ਚੱਲ ਰਿਹਾ ਵਾ। ਦੂਰੋਂ ਦੂਰੋਂ ਸ਼ਰਧਾਲੂ ਜਿਹੜੇ ਨੇ ਉਹ ਮੰਦਿਰ ਦੇ ਵਿੱਚ ਪਹੁੰਚ ਰਹੇ ਨੇ। ਸੋ ਮੰਦਿਰ ਦੇ ਵਿੱਚ ਜਿਵੇਂ ਕਿ ਮਾਂ ਬੰਗਲਾ ਮੁਖੀ ਧਾਮ ਦੀ ਜੋ ਮੂਰਤੀ ਜਿਹੜੀ ਆ ਉਹਦੀ ਸਥਾਪਨਾ ਕੀਤੀ ਗਈ ਆ, ਉਸ ਦੇ ਬਾਰੇ ਵੀ ਜਾਣੂ ਕਰਾਇਆ ਗਿਆ ਕਿ ਕਮਲ ਦੇ ਫੁੱਲ ਤੇ ਮਾਂ ਬੰਗਲਾ ਮੁਖੀ ਜਿਹੜੇ ਨੇ, ਮਾਂ ਬੰਗਲਾ ਜਿਹੜੇ ਨੇ ਉਹ ਬਿਰਾਜਮਾਨ ਹੈਗੇ ਨੇ। ਸੋ ਮੰਦਿਰ ਦੇ ਵਿੱਚ ਹਰ ਵੀਰਵਾਰ ਜਿਹੜੇ ਨੇ ਇੱਥੇ ਹਵਨ ਜੱਗ ਹੁੰਦੇ ਨੇ। ਮੰਦਿਰ ਦੀ ਬੈਕ ਸਾਈਡ ਤੇ ਇੱਕ ਨਾਰੀਅਲ ਕੁੰਡ ਬਣਾਇਆ ਗਿਆ, ਜਿੱਥੇ ਹਰ ਰੋਜ਼ ਸ਼ਰਧਾਲੂ ਜਿਹੜੇ ਆ ਕੇ ਨੇ ਆਪਣੀ ਮਨੋਕਾਮਨਾ ਪੂਰੇ ਕਰਦੇ ਨੇ। ਉਸ ਤੋਂ ਬਾਅਦ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਨਾਲ ਇੱਕ ਹਵਨ ਜੱਗ, ਜਿੱਥੇ ਹਵਨ ਕੁੰਡ ਬਣਾਇਆ ਗਿਆ, ਜਿੱਥੇ ਹਰ ਵੀਰਵਾਰ ਹਵਨ ਜੱਗ ਹੁੰਦਾ ਵਾ। ਜਿਸ ਦਿਨ ਸਥਾਪਨਾ ਹੁੰਦੀ ਤਾਂ ਉਸ ਦਿਨ ਵੱਡਾ ਜਿਹੜਾ ਵਾ ਹਵਨ ਜੱਗ ਜਿਹੜਾ ਵਾ ਮਹਾਖੰਡ ਜੱਗ ਕਰਾਇਆ ਜਾਂਦਾ ਵਾ। ਤਾਂ ਮੰਦਿਰ ਦਾ ਇਤਿਹਾਸ ਜਿਹੜਾ ਵਾ ਉਹ ਸੇਵਕਾਂ ਵੱਲੋਂ ਜਾਣੂ ਕਰਾਇਆ ਗਿਆ ਵਾ। ਤਾਂ ਤੁਸੀਂ ਵੀ ਦਰਸ਼ਨ ਕਰਨ ਦੇ ਲਈ ਮਾਂ ਬੰਗਲਾ ਮੁਖੀ ਧਾਮ 'ਚ ਜ਼ਰੂਰ ਪਹੁੰਚੋ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ਲੁਧਿਆਣਾ।